ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਹਰ ਹੱਸਦੇ ਖੇਡਦੇ ਰੱਖੇ। ਸੋ ਗੀਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਗੀਤ ਦੇ ਵਿੱਚ ਪਤੀ ਨੌਕਰ ਪਰਦੇਸ ਨੂੰ ਗਿਆ ਹੁੰਦਾ ਤਾਂ ਫਿਰ ਪਤਨੀ ਉਹਨੂੰ ਕਿਵੇਂ ਯਾਦ ਕਰਦੀ ਹੈ, ਗੀਤ ਰਾਹੀਂ ਸੁਣਿਓ। ਸੋ ਆਓ ਫਿਰ ਰਲ ਮਿਲ ਕੇ ਗਾਈਏ ਤੇ ਸੁਣੀਏ। ਅੰਬ ਪੱਕੇ ਅੰਬ ਡਾਲੀਆਂ ਅਸੀਂ ਦੋਵੇਂ ਵੇ ਭੈਣਾਂ ਨੇ ਲਾ ਲੀਆਂ, ਛੱਡ ਗਿਆ ਵੇ ਸੱਸੀ ਦੀ ਜੇਲ੍ਹ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਤੋਰੀਆਂ ਅਸੀਂ ਦੋਵੇਂ ਵੇ ਭੈਣਾਂ ਗੋਰੀਆਂ, ਗੀਤ ਤੇਰੇ ਵਿਛੋੜੇ ਦੇ ਗਾਉਂਦੀਆਂ, ਛੱਡ ਗਿਆ ਵੇ ਜਠਾਣੀ ਦੀ ਜੇਲ੍ਹ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਤੋਰੀਆਂ ਅਸੀਂ ਦੋਵੇਂ ਵੇ ਭੈਣਾਂ ਸੋਹਣੀਆਂ, ਤੇਰੇ ਲੰਮੇ ਵਿਛੋੜੇ ਨੂੰ ਰੋਂਦੀਆਂ ਨਿੱਤ ਹੰਝੂਆਂ ਦੇ ਹਾਰ ਰੋਂਦੀਆਂ, ਮੈਨੂੰ ਮਾਣ ਬਾਬਲ ਦੀ ਸਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਚੋ ਪਏ, ਮੇਰੀ ਅੱਲ੍ਹੜ ਜਵਾਨੀ ਦੀ ਸੋਚ ਵੇ, ਪਾਣੀ ਵਗਦੇ ਦਰਿਆਵਾਂ ਦੇ ਲੋਚ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ ਕਦੇ ਆਵੇ ਫੁੱਲਾਂ ਵਾਲੀ ਸੇਜ ਤੇ, ਕਦੇ ਆਵੇ ਬੰਬੇ ਵਾਲੀ ਰੇਲ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਰਸ ਵੇ, ਤੇਰੇ ਬਾਝੋਂ ਤਾਂ ਪੈਂਦੇ ਨੇ ਗਾਸ਼ ਵੇ, ਕਦੇ ਆ ਕੇ ਮੇਰੇ ਨਾਲ ਹੱਸ ਵੇ, ਮੇਰੀ ਸੁਣ ਲੈ ਤੇ ਆਪਣੀ ਤੂੰ ਦੱਸ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਤੋੜੀਏ ਅਸੀਂ, ਆ ਵੇਲੇ ਥੋਨੂੰ ਜੀ ਲੋੜੀਏ, ਛੱਡ ਗਿਆ ਵੇ ਨਣਦ ਦੀ ਜੇਲ੍ਹ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ ਚੜ੍ਹ ਆਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਖਾ ਲਈਏ, ਆਪਾਂ ਆਪਣਾ ਵੀ ਛਤਣਾ ਪਾ ਲਈਏ, ਵਿੱਚ ਸੋਹਣਾ ਪੰਘੂੜਾ ਡਾ ਲਈਏ, ਨਾਲੇ ਅੰਬਰਾਂ ਦੀ ਉਡਾਰੀ ਲਾ ਲਈਏ। ਮੈਨੂੰ ਮਾਣ ਬਾਬਲ ਦੀ ਸਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਧੰਨਵਾਦ ਜੀ।